ਕਿਹੜਾ ਦਾਨ ਕਰੀਏ ਜੋ ਸੱਚਮੁੱਚ ਰੱਬ ਦੇ ਦਰ 'ਚ ਕਬੂਲ ਹੋ ਜਾਵੇ? ਲੋਕ ਸਵਾਲ ਕਰਦੇ ਹਨ, ਅਸੀਂ ਕਿਹੜਾ ਦਾਨ ਕਰੀਏ ਜੋ ਸੱਚਮੁੱਚ ਰੱਬ ਦੇ ਦਰ ਤੇ ਕਬੂਲ ਹੋ ਜਾਵੇ? ਦੁਨੀਆ ਨੇ ਤਾਂ ਬੇਅੰਤ ਦਾਨ ਕੀਤੇ ਹਨ। ਕੋਈ ਸੋਨਾ ਦਿੰਦਾ ਹੈ, ਕੋਈ ਚਾਂਦੀ, ਕਿਸੇ ਨੇ ਜ਼ਮੀਨ ਦਾਨ ਕਰੀ, ਕਿਸੇ ਨੇ ਧਨ, ਵਸਤੂਆਂ, ਕੀਮਤੀ ਕੱਪੜੇ, ਭੋਜਨ ਸਮੱਗਰੀ, ਹਰ ਕਿਸੇ ਨੇ ਆਪਣੇ ਆਪਣੇ ਤਰੀਕੇ ਨਾਲ ਦਿਲੋਂ ਦਾਨ ਕੀਤਾ। ਪਰ ਗੁਰੂ ਜੀ ਕਹਿੰਦੇ ਹਨ, ਇਹ ਸਾਰਾ ਕੁਝ ਦੁਨਿਆਵੀ ਦਾਨ ਹੋ ਸਕਦਾ ਹੈ, ਪਰ ਸਭ ਤੋਂ ਵੱਡਾ, ਸਭ ਤੋਂ ਮਹਾਨ, ਸਭ ਤੋਂ ਪ੍ਰਭਾਵਸ਼ਾਲੀ ਦਾਨ ਨਾਮ ਦਾ ਦਾਨ ਹੈ। ਪਰ ਇੱਕ ਗੱਲ ਨੂੰ ਯਾਦ ਰੱਖੋ, ਇਹ ਦਾਨ ਦੇਣ ਤੋਂ ਪਹਿਲਾਂ ਇਹ ਤੈਨੂੰ ਖੁਦ ਆਪਣੇ ਅੰਦਰੋਂ ਲੈਣਾ ਪਵੇਗਾ। ਗੁਰੂ ਜੀ ਕਹਿੰਦੇ ਹਨ, ਗੁਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਪਹਿਲਾਂ ਨਾਮ ਦੀ ਮਹੱਤਤਾ ਨੂੰ ਸਮਝੋ, ਆਪਣੀ ਸੁਰਤ, ਆਪਣਾ ਧਿਆਨ, ਆਪਣਾ ਮਨ ਰੱਬ ਦੇ ਨਾਮ ਨਾਲ ਜੋੜੋ। ਗੁਰਬਾਣੀ ਸੁਣੋ, ਸਮਝੋ, ਆਪਣੇ ਅੰਦਰ ਲਿਆਓ। ਜਦੋਂ ਰੱਬ ਦੇ ਨਾਮ ਦਾ ਬੀਜ ਤੇਰੇ ਮਨ ਦੇ ਅੰਦਰ ਫੁੱਟ ਜਾਵੇਗਾ, ਫਿਰ ਤੂੰ ਉਹ ਨਾਮਦਾਨ ਕਰ। ਇਹੀ ਦਾਨ ਸਭ ਤੋਂ ਉੱਚਾ ਦਾਨ ਹੈ। ਇਸ ਦਾਨ ਦੇ ਨਾਲ ਨਾ ਸਿਰਫ ਤੇਰਾ ਆਪਣਾ ਭਲਾ ਹੈ, ਸਗੋਂ ਜਿਸ ਨੂੰ ਤੂੰ ਇਹ ਨਾਮ ਦਿੰਦਾ ਹੈ ਉਸ ਦਾ ਵੀ ਜੀਵਨ ਰੋਸ਼ਨ ਹੋ ਜਾਂਦਾ ਹੈ ਅਤੇ ਇਹੋ ਜਿਹਾ ਦਾਨ ਰੱਬ ਵੀ ਕਬੂਲ ਕਰਦਾ ਹੈ। ਸਤਿ ਸ੍ਰੀ ਅਕਾਲ।